ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਅਸੀਂ ਆਏ ਦਿਨ ਤੁਹਾਨੂੰ ਇੱਕ ਨਵੇਂ ਸੰਦਰਭ ਤੇ ਨਵੇਂ ਵਿਸ਼ੇ ਤੇ ਵੀਡੀਓ ਸ਼ੇਅਰ ਕਰਦੇ ਰਹਿੰਦੇ ਹਾਂ ਤੁਹਾਡੇ ਨਾਲ, ਤਾਂ ਕਿ ਤੁਹਾਡੀ ਜਾਣਕਾਰੀ ਵਿੱਚ ਵਾਧਾ ਹੋ ਸਕੇ ਤੇ ਤੁਹਾਡੇ ਬੱਚਿਆਂ ਦੀ ਜਾਣਕਾਰੀ ਵਿੱਚ ਵਾਧਾ ਹੋ ਸਕੇ ਤੇ ਤੁਹਾਡੇ ਬੱਚਿਆਂ ਨੂੰ ਸਾਡੇ ਇਤਿਹਾਸ, ਸਾਡੇ ਪਿਛੋਕੜ ਤੇ ਸਾਡੇ ਜੋ ਸਿਸਟਮ ਨੇ ਉਹਨਾਂ ਬਾਰੇ ਜਾਣਕਾਰੀ ਮਿਲ ਸਕੇ। ਤੇ ਜੋ ਅੱਜ ਦੀ ਸਾਡੀ ਵੀਡੀਓ ਵੀਡੀਓ ਕਿ ਭਾਖੜਾ ਡੈਮ ਬਾਰੇ, ਇਸ ਨੂੰ ਅਸੀਂ ਭਾਖੜਾ ਨੰਗਲ ਡੈਮ ਕਹਿੰਦੇ ਹਾਂ ਤੇ ਭਾਖੜਾ ਡੈਮ ਵੱਖਰਾ ਤੇ ਨੰਗਲ ਡੈਮ ਵੱਖਰਾ, ਇਹ ਗੱਲ ਵੀ ਸਾਨੂੰ ਸਮਝ ਲੈਣੀ ਚਾਹੀਦੀ ਆ। ਜੋ ਭਾਖੜਾ ਡੈਮ ਆ, ਉਹ ਇਹਦੇ ਵਿੱਚ ਗੱਲ ਕਰਦੇ ਨੇ ਇਤਿਹਾਸ ਬਾਰੇ, ਇਹਨੂੰ ਬਣਾਉਣ ਦੀ ਲੋੜ ਕਿਉਂ ਪਈ ਤੇ ਇਹਦੀ ਉਚਾਈ ਕਿੰਨੀ ਆ ਤੇ ਇਸ 'ਤੇ ਕਿੰਨਾ ਖਰਚਾ ਆਇਆ ਤੇ ਕਿਸ ਨੇ ਬਣਾਇਆ ਤੇ ਇਹਦੇ ਵਿੱਚ ਕੀ ਕੀ ਕਠਿਨਾਈਆਂ, ਇਹ ਸਾਰਾ ਤੁਹਾਨੂੰ ਅਸੀਂ ਦੱਸਾਂਗੇ ਤੇ ਕਿਹੜਾ ਕਿਹੜਾ ਸਾਗਰ ਇਹਦੇ ਵਿੱਚ ਆ ਕੇ ਮਿਲਦਾ, ਇਸ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਆਓ ਪੜ੍ਹਦੇ ਹਾਂ। ਜੋ ਭਾਖੜਾ ਨੰਗਲ ਡੈਮ ਆ, ਉੱਤਰੀ ਭਾਰਤ ਦੇ ਹਿਮਾਚਲ ਵਿੱਚ, ਹਿਮਾਚਲ ਪ੍ਰਦੇਸ਼ ਦਾ ਜੋ ਜ਼ਿਲ੍ਹਾ ਵਾ ਬਿਲਾਸਪੁਰ ਜ਼ਿਲ੍ਹੇ ਦੇ ਨੇੜੇ ਭਾਖੜਾ ਪਿੰਡ ਵਿੱਚ ਸਤਲੁਜ ਦਰਿਆ ਉੱਤੇ ਇੱਕ ਕੰਕਰੀਟ ਗ੍ਰੈਵਿਟੀ ਡੈਮ ਆ। ਜਿਹੜਾ ਭਾਖੜਾ ਨੰਗਲ ਡੈਮ ਆ, ਇਹ ਉੱਤਰੀ ਭਾਰਤ ਵਿੱਚ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਵਿੱਚ ਬਿਲਾਸਪੁਰ ਦੇ ਨੇੜੇ ਭਾਖੜਾ ਪਿੰਡ ਵਿੱਚ ਸਤਲੁਜ ਦਰਿਆ ਉੱਤੇ ਇੱਕ ਕੰਕਰੀਟ ਗ੍ਰੈਵਿਟੀ ਡੈਮ ਆ। ਇਹ ਡੈਮ ਗੋਬਿੰਦ ਸਾਗਰ ਸਰੋਵਰ ਬਣਾਉਂਦਾ ਹੈ। ਜਿਹੜਾ ਇਹ ਡੈਮ ਆ, ਇਹ ਗੋਬਿੰਦ ਸਾਗਰ ਸਰੋਵਰ ਵੀ ਬਣਾਉਂਦਾ ਤੇ ਇਹ ਡੈਮ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਦੇ ਭਾਖੜਾ ਪਿੰਡ ਦੇ ਨੇੜੇ, ਹੁਣ ਉਹ ਪਿੰਡ ਡੁੱਬਿਆ ਹੋਇਆ, ਇੱਕ ਖੱਡ ਹੈ, ਸਥਿਤ ਹੈ, ਜਿਸ ਦੀ ਉਚਾਈ ਦੋ ਸੌ ਛੱਬੀ ਮੀਟਰ ਹੈ। ਜਿਹੜੀ ਡੈਮ ਦੀ ਲੰਬਾਈ ਆ, ਉੱਪਰ ਸੜਕ ਦੇ ਮਾਪ ਤੋਂ ਲਈ ਗਈ ਆ, ਉਹ ਪੰਜ ਸੌ ਅਠਾਰਾਂ ਪੁਆਇੰਟ ਪੱਚੀ ਮੀਟਰ ਅਤੇ ਚੌੜਾਈ ਨੌ ਪੁਆਇੰਟ ਇੱਕ ਮੀਟਰ ਆ। ਜਿਹੜਾ ਗੋਬਿੰਦ ਸਾਗਰ ਵਜੋਂ ਜਾਣੇ ਜਾਂਦੇ ਇਸ ਭੰਡਾਰ ਵਿੱਚ ਨੌ ਪੁਆਇੰਟ ਚੌਂਤੀ ਬਿਲੀਅਨ ਕਿਊਬਿਕ ਕਿਊਬਟ ਕਿਊਬਿਕ ਮੀਟਰ ਪਾਣੀ ਦਾ ਭੰਡਾਰ ਆ। ਭਾਖੜਾ ਡੈਮ ਦੁਆਰਾ ਬਣਾਇਆ ਗਿਆ ਨੱਬੇ ਕਿਲੋਮੀਟਰ ਲੰਬਾ ਜਲ ਭੰਡਾਰ ਇੱਕ ਸੌ ਅਠਾਹਠ ਪੁਆਇੰਟ ਪੈਂਤੀ ਕਿਲੋਮੀਟਰ ਡੈਮ ਦੁਆਰਾ, ਜੋ ਇਹਨਾਂ ਨੇ ਨੱਬੇ ਕਿਲੋਮੀਟਰ ਲੰਬਾ ਡੈਮ ਜਲ ਭੰਡਾਰ ਬਣਾਇਆ ਸੀ, ਜਿਹਦੇ ਵਿੱਚ ਇੱਕ ਸੌ ਅਠਾਹਠ ਪੁਆਇੰਟ ਪੈਂਤੀ ਕਿਲੋਮੀਟਰ ਦੋ ਦੇ ਖੇਤਰ ਵਿੱਚ ਫੈਲਿਆ ਹੋਇਆ ਹੈ। ਪਾਣੀ ਦੇ ਭੰਡਾਰਨ ਦੇ ਮਾਮਲੇ ਵਿੱਚ ਇਹ ਭਾਰਤ ਵਿੱਚ ਤੀਜਾ ਸਭ ਤੋਂ ਵੱਡਾ ਭੰਡਾਰ ਹੈ। ਪਹਿਲਾ ਮੱਧ ਪ੍ਰਦੇਸ਼ ਵਿੱਚ ਬਾਰਾਂ ਪੁਆਇੰਟ ਬਾਈ ਮਿਲੀਅਨ ਬਿਲੀਅਨ ਘਣ ਮੀਟਰ ਦੀ ਸਮਰੱਥਾ ਵਾਲਾ ਇੰਦਰਾ ਸਾਗਰ ਡੈਮ ਹੈ। ਜੋ ਇਹ ਭਾਰਤ ਦੇ ਵਿੱਚ ਇਹ ਸਾਡਾ ਤੀਜਾ ਡੈਮ ਆ ਤੇ ਪਹਿਲਾ ਡੈਮ ਮੱਧ ਪ੍ਰਦੇਸ਼ ਵਿੱਚ ਬਾਰਾਂ ਪੁਆਇੰਟ ਬਾਈ ਬਿਲੀਅਨ ਘਣ ਮੀਟਰ ਦੀ ਸਮਰੱਥਾ ਵਾਲਾ ਇੰਦਰਾ ਡੈਮ ਆ, ਜੋ ਪਾਣੀ ਨੂੰ ਰੋਕਦਾ, ਤੇ ਦੂਜਾ ਤੇਲੰਗਾਨਾ ਵਿੱਚ ਨਾਗਾ ਨਾਗਾਰਜੁਨ ਸਾਗਰ ਡੇਗ ਡੈਮ ਆ, ਨਾਗਾ ਨਾਗਾਰਜੁਨ ਸਾਗਰ ਡੈਮ ਆ, ਜੋ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੁਆਰਾ ਰਿਜ਼ਰਮੈਂਟ ਦੇ ਇੰਡੀਅਨ ਦੇ ਨਵੇਂ ਮੰਦਰ ਵਜੋਂ ਦਰਸਾਇਆ ਗਿਆ ਸੀ। ਡੈਮ ਪੂਰੇ ਭਾਰਤ ਦੇ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਹੈ ਤੇ ਭਾਖੜਾ ਡੈਮ ਪੰਜਾਬ ਦੇ ਨੰਗਲ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਅਤੇ ਬਿਲਾਸਪੁਰ ਤੋਂ ਇੱਕ ਸੌ ਛੇ ਕਿਲੋਮੀਟਰ ਤੇ ਦੂਰ ਆ। ਜਿਹੜਾ ਨੰਗਲ ਡੈਮ ਆ ਭਾਰਤ ਡੈਮ, ਜਿਹੜਾ ਨੰਗਲ ਡੈਮ ਆ ਭਾਖੜਾ ਡੈਮ ਤੋਂ ਹੇਠਾਂ ਪੰਜਾਬ ਦਾ ਇੱਕ ਹੋਰ ਡੈਮ ਆ। ਹਾਲਾਂਕਿ ਕਈ ਵਾਰ ਦੋਵੇਂ ਡੈਮਾਂ ਨੂੰ ਭਾਖੜਾ ਨੰਗਲ ਡੈਮ ਵੀ ਕਿਹਾ ਜਾਂਦਾ ਹੈ, ਹਾਲਾਂਕਿ ਦੋਵਾਂ ਵੱਖੋ ਵੱਖਰੇ ਹਨ, ਜਿਵੇਂ ਤੁਹਾਨੂੰ ਅਸੀਂ ਪਹਿਲਾਂ ਦੱਸਿਆ। ਜੋ ਇਹਨਾਂ ਨਿਰਮਾਣ ਦਾ ਸਮਾਂ ਸੀ, ਇਹਨਾਂ ਨਿਰਮਾਣ ਕਿਉਂ ਕਰਨਾ ਪਿਆ? ਭਾਰਤ ਦੇ ਆਜ਼ਾਦ ਹੋਣ ਤੋਂ ਇੱਕ ਸਾਲ ਪਿੱਛੋਂ ਭਾਵ ਉੱਨੀ ਸੌ ਅਠਤਾਲੀ ਵਿੱਚ ਇਸ ਡੈਮ ਨੂੰ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਤੇ ਉੱਨੀ ਸੌ ਤਰੇਹਠ ਵਿੱਚ ਭਾਵ ਪੰਦਰਾਂ ਸਾਲਾਂ ਵਿੱਚ ਇਸ ਨੂੰ ਪੂਰਾ ਕਰ ਲਿਆ ਗਿਆ। ਉਸ ਸਮੇਂ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਸ ਡੈਮ ਨੂੰ ਬਣਾਉਣ ਵਿੱਚ ਬਹੁਤ ਵਡਮੁੱਲਾ ਯੋਗਦਾਨ ਦਿੱਤਾ ਹੈ ਤੇ ਡੈਮ ਦੀ ਉਸਾਰੀ ਕਰਨ ਲਈ ਤੀਹ ਵਿਦੇਸ਼ੀ ਮਾਹਿਰ, ਭਾਰਤ ਦੇ ਤਿੰਨ ਸੌ ਇੰਜੀਨੀਅਰ ਤੇ ਤੇਰਾਂ ਹਜ਼ਾਰ ਮਜ਼ਦੂਰਾਂ ਨੇ ਕੰਮ ਕੀਤਾ ਤੇ ਡੈਮ ਦੀ ਉਸਾਰੀ ਵਿੱਚ ਇੱਕ ਅੰਦਾਜ਼ੇ ਮੁਤਾਬਕ ਦੋ ਸੌ ਪੰਤਾਲੀ ਪੁਆਇੰਟ ਅਠਾਈ ਕਰੋੜ ਰੁਪਈਏ ਦਾ ਖਰਚਾ ਹੋਇਆ। ਜੋ ਇਸ ਦੀ ਭੂਗੋਲਿਕ ਸਥਿਤੀ ਸੀ, ਭਾਖੜਾ ਡੈਮ ਗੋਬਿੰਦ ਸਾਗਰ ਝੀਲ ਤੋਂ ਇੱਕ ਸੌ ਅਠਾਹਠ ਪੁਆਇੰਟ ਪੈਂਤੀ ਵਰਗ ਕਿਲੋਮੀਟਰ ਪੈਂਹਠ ਵਰਗ ਮੀਲ ਦੇ ਖੇਤਰ ਵਿੱਚ ਫੈਲੀ ਹੋਈ ਫੈਲਿਆ ਹੋਇਆ ਹੈ ਤੇ ਬਣਿਆ ਹੋਇਆ। ਜਿਹੜੀ ਡੈਮ ਦੀ ਕੁੱਲ ਉਚਾਈ ਆ ਉਹ ਦੋ ਸੌ ਪੱਚੀ ਪੁਆਇੰਟ ਪੱਚੀ ਮੀਟਰ ਤੇ ਸੱਤ ਸੌ ਚਾਲੀ ਫੁੱਟ ਹੈ। ਡੈਮ ਦੀ ਇਹ ਉਚਾਈ ਕੁਤਬ ਮੀਨਾਰ ਜੋ ਦਿੱਲੀ ਵਿੱਚ ਹੈ ਉਸ ਤੋਂ ਤਿੰਨ ਗੁਣਾ ਵੱਧ ਹੈ ਤੇ ਡੈਮ ਤੋਂ ਬਿਜਲੀ ਪੈਦਾ ਕਰਨ ਲਈ ਜੋ ਬਿਜਲੀ ਘਰ ਪਾਵਰ ਹਾਊਸ ਡੈਮ ਦੇ ਕਿਨਾਰਿਆਂ ਤੇ ਬਣੇ ਹੋਏ ਹਨ, ਇਹਨਾਂ ਦੀ ਸਮਰੱਥਾ ਪੰਜ ਪੁਆਇੰਟ ਪੰਜ ਯੂਨਿਟ ਦੀ ਹੈ। ਇਸ ਤੋਂ ਕ੍ਰਮਵਾਰ ਇੱਕ ਸੌ ਅਠਾਹਠ ਮੈਗਾਵਾਟ ਅਤੇ ਇੱਕ ਸੌ ਸਤਵੰਜਾ ਮੈਗਾਵਾਟ ਬਿਜਲੀ ਦਾ ਉਤਪਾਦਨ ਹੋ ਰਿਹਾ ਹੈ। ਭਾਖੜਾ ਡੈਮ ਤੋਂ ਤੇਰਾਂ ਕਿਲੋਮੀਟਰ ਦੂਰ ਤੇ ਨੰਗਲ ਡੈਮ ਵੀ ਹੈ, ਜਿਸ ਦੀ ਉਚਾਈ ਪਚਾਨਵੇਂ ਫੁੱਟ ਹੈ ਤੇ ਇਸ ਦਾ ਕਰ ਕਿ ਦੋਵਾਂ ਡੈਮਾਂ ਨੂੰ ਭਾਖੜਾ ਨੰਗਲ ਡੈਮ ਕਿਹਾ ਜਾ ਸਕਦਾ ਹੈ। ਜਿਹੜਾ ਨੰਗਲ ਡੈਮ ਵਿੱਚ ਸੰਭਾਲੇ ਪਾਣੀ ਤੋਂ ਨਹਿਰਾਂ ਵੀ ਨਿਕਲਦੀਆਂ ਜੋ ਖੇਤਰ ਵਿੱਚ ਜਾ ਕੇ ਪਾਣੀ ਦੀ ਪੂਰਤੀ ਕਰਦੀਆਂ ਹਨ ਤੇ ਭਾਖੜਾ ਡੈ ਨੰਗਲ ਡੈਮ ਤੋਂ ਪੈਦਾ ਹੋ ਰਹੀ ਬਿਜਲੀ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ ਤੇ ਦਿੱਲੀ ਤੇ ਰਾਜਸਥਾਨ ਨੂੰ ਵੀ ਜਾਂਦੀ ਹੈ। ਜੋ ਤਕਨੀਕ ਸੀ ਡੈਮ ਨੂੰ ਬਣਾਉਣ ਦੀ, ਡੈਮ ਤੇ ਗੋਬਿੰਦ ਸਾਗਰ ਝੀਲ ਵਿੱਚ ਉਚਾਈ ਤੇ ਜਮ੍ਹਾਂ ਹੋਏ ਪਾਣੀ ਦੀ ਸਥਿਤ ਊਰਜਾ ਨੂੰ ਗਤੀ ਗਤੀ ਊਰਜਾ ਵਿੱਚ ਬਦਲਣਾ ਜਾਣ ਤੇ ਪੈਦਾ ਹੋਣ ਵਾਲੀ ਊਰਜਾ ਦੇ ਨਾਲ ਟਰਬਾਈਨਾਂ ਨੂੰ ਘੁਮਾਉਣ ਨਾਲ ਬਿਜਲੀ ਪੈਦਾ ਹੁੰਦੀ ਹੈ ਤੇ ਭਾਖੜਾ ਡੈਮ ਊਰਜਾ ਦਾ ਨਿਰਮਾਣਯੋਗ ਸੋਮਾ ਹੈ ਤੇ ਡੈਮ ਰਾਹੀਂ ਗੋਬਿੰਦ ਸਾਗਰ ਵਿੱਚ ਪਾਣੀ ਦੀ ਊਰਜਾ ਨੂੰ ਚੈਨਲਾਈਜ਼ ਕੀਤਾ ਹੋਇਆ ਹੈ ਤੇ ਇਸੇ ਤਕਨੀਕ ਰਾਹੀਂ ਨਹਿਰਾਂ ਤੇ ਪੁਲ ਹੇਠਾਂ ਝੀਲਾਂ ਝਾਲਾਂ ਬਣਾ ਕੇ ਮਿਨੀ ਹਾਈਡ੍ਰੋਲਿਕ ਪਾਵਰ ਹਾਊਸ ਬਣਾਏ ਗਏ ਹਨ ਜਾਂ ਬਣਾਏ ਜਾ ਸਕਦੇ ਹਨ, ਜੋ ਕਿ ਇਸ ਇਲਾਕੇ ਦੀ ਬਿਜਲੀ ਘਾਟ ਨੂੰ ਪੂਰਾ ਕਰ ਸਕਦੇ ਹਨ। ਜੋ ਸੁਰੱਖਿਆ ਪ੍ਰਬੰਧ ਨੇ ਡੈਮ ਦੇ, ਉਹ ਸੁਰੱਖਿਆ ਪ੍ਰਬੰਧ ਕੀ ਨੇ ਤੇ ਇਹਨਾਂ ਨੂੰ ਸੁਰੱਖਿਆ ਦੀ ਲੋੜ ਕਿਉਂ ਪੈਂਦੀ ਆ? ਭਾਖੜਾ ਨੰਬਰ ਡੈਮ ਨੰਗਲ ਡੈਮ ਦੇ ਸੁਰੱਖਿਆ ਪ੍ਰਬੰਧ ਬਹੁਤ ਸਖਤ ਨੇ। ਪਾਵਰ ਹਾਊਸ ਨੂੰ ਅੰਦਰ ਜਾ ਕੇ ਦੇਖਣ ਦੀ ਮਨਾਹੀ ਹੈ। ਇਸ ਡੈਮ ਦਾ ਪ੍ਰਬੰਧ ਭਾਖੜਾ ਬਿਆਸ ਪ੍ਰਬੰਧਕ ਬੋਰਡ ਕੋਲ ਹੈ ਤੇ ਬੋਰਡ ਨੇ ਪਰਮਿਟ ਲੈ ਕੇ ਡੈਮ ਨੂੰ ਬਾਹਰੋਂ ਨੇੜੋਂ ਜਾਂ ਵੱਡ ਵੰਡ ਆਕਾਰੀ ਗੋਬਿੰਦ ਝੀਲ ਦੀ ਉਚਾਈ ਤੋਂ ਡਿੱਗਦੇ ਪਾਣੀ ਨੂੰ ਦੇਖਿਆ ਜਾ ਸਕਦਾ ਹੈ। ਉਚਾਈ ਤੋਂ ਡਿੱਗਦੇ ਪਾਣੀ ਦੀ ਗੜਗੜਾਹਟ ਮਨ ਨੂੰ ਲੁਭਾਉਂਦੀ ਹੈ।
ਜੋ ਸੈਰ ਸਪਾਟਾ ਸਥਲ ਆ, ਇੱਕ ਅੰਦਾਜ਼ੇ ਮੁਤਾਬਕ ਹਰ ਵਰ੍ਹੇ ਪੰਜ ਲੱਖ ਲੋਕ ਭਾਖੜਾ ਨੰਗਲ ਡੈਮ ਨੂੰ ਦੇਖਣ ਆਉਂਦੇ ਹਨ ਤੇ ਡੈਮ ਨੂੰ ਦੇਖਣ ਲਈ ਪਰਮਿਟ ਪ੍ਰਾਪਤੀ ਮੁਫਤ ਹੈ ਤੇ ਡੈਮ ਨੂੰ ਬੋਰਡ ਵੱਲੋਂ ਨਿਰਧਾਰਤ ਸਮੇਂ ਵਜੋਂ ਅੱਠ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਦੇਖਿਆ ਜਾ ਸਕਦਾ ਹੈ। ਸੋ ਇਹ ਸੀ ਭਾਖੜਾ ਨੰਬਰ ਨੰਗਲ ਡੈਮ ਬਾਰੇ ਜਾਣਕਾਰੀ। ਜੋ ਭਾਖੜਾ ਡੈਮ ਆ ਉਹ ਵੱਖਰਾ ਵਾ ਤੇ ਨੰਗਲ ਡੈਮ ਸਾਡੇ ਪੰਜਾਬ 'ਚ ਆ ਤੇ ਭਾਖੜਾ ਡੈਮ ਤੇ ਹਿਮਾਚਲ ਦੀ ਸੀਮਾ 'ਚ ਆਉਂਦਾ, ਜੋ ਬਿਲਾਸਪੁਰ ਜ਼ਿਲ੍ਹੇ ਵਿੱਚ ਸਥਿਤ ਆ। ਸੋ ਇਸ ਵਿੱਚ ਪਾਣੀ ਦੀ ਜੋ ਮਾਤਰਾ, ਜੋ ਪਿੱਛੋਂ ਬ੍ਰਹਮ ਸਾਗਰ ਚੋਂ ਪਾਣੀ ਆਉਂਦਾ, ਉਸ ਨੂੰ ਗੋਬਿੰਦ ਸਾਗਰ ਰਾਹੀਂ ਰੋਕਿਆ ਜਾਂਦਾ। ਗੋਬਿੰਦ ਸਾਗਰ ਤੋਂ ਭਾਖੜਾ ਡੈਮ 'ਚ ਆ ਕੇ ਪਾਣੀ ਡਿੱਗਦਾ। ਉਸ ਤੋਂ ਅੱਗੇ ਜੋ ਪਾਣੀ ਦਾ ਕੰਟਰੋਲ ਆ, ਨੰਗਲ ਡੈਮ ਕੰਟਰੋਲ ਕਰਦਾ, ਜਿਸ ਤੋਂ ਨਹਿਰਾਂ ਪੰਜਾਬ 'ਚੋਂ ਨਿਕਲਦੀਆਂ ਨੇ। ਪਰ ਇੱਥੇ ਤੱਕ ਹੋਰ ਵੀ ਕਈ ਤੱਥ ਨੇ ਜੋ ਹੁਣ ਤੱਕ ਜਿੱਥੋਂ ਤੱਕ ਜਦੋਂ ਕਦੇ ਖਤਰੇ ਦਾ ਚਿੰਨ੍ਹ ਹੁੰਦਾ ਜਾਂ ਖਤਰੇ ਦੀ ਸੰਭਾਵਨਾ ਹੁੰਦੀ ਹੈ ਤਾਂ ਪੰਜਾਬ ਨੂੰ ਡੋਬਣ ਲਈ ਮਜਬੂਰ ਹੋਣਾ ਪੈਂਦਾ। ਪਰ ਪਾਣੀ ਦੀ ਲੜਾਈ ਹਰ ਕੋਈ ਲੜ ਰਿਹਾ, ਪਰ ਜਦੋਂ ਪਾਣੀ ਬੇਸ਼ੁਮਾਰ ਆ ਜਾਂਦਾ ਜਾਂ ਕੁਦਰਤੀ ਆਫਤ ਨਾਲ ਹੜ੍ਹ ਆਉਂਦੇ ਨੇ, ਤਾਂ ਉਸ ਵੇਲੇ ਸਿਰਫ ਪੰਜਾਬ ਨੂੰ ਇਸ ਦੇ ਨਾਲ ਲੜਨਾ ਪੈਂਦਾ ਤੇ ਨਾ ਤਾਂ ਉੱਥੇ ਰਾਜਸਥਾਨ ਖੜ੍ਹਦਾ, ਨਾ ਹਰਿਆਣਾ ਖੜ੍ਹਦਾ, ਨਾ ਦਿੱਲੀ ਖੜ੍ਹਦੀ ਹੈ। ਸਿਰਫ ਪੰਜਾਬ ਨੂੰ ਡੁੱਬਣ ਲਈ ਮਜਬੂਰ ਹੋਣਾ ਪੈਂਦਾ। ਸੋ ਇਹ ਸੀ ਭਾਖੜਾ ਨੰਗਲ ਡੈਮ ਬਾਰੇ ਕੁਝ ਜਾਣਕਾਰੀਆਂ। ਸੋ ਅਗਰ ਤੁਹਾਨੂੰ ਕਿਸੇ ਤੱਥ 'ਤੇ ਕੋਈ ਦਿੱਕਤ ਲੱਗਦੀ ਹੈ ਜਾਂ ਕਿਸੇ ਤੱਥ ਨਾਲ ਤੁਸੀਂ ਸਹਿਮਤ ਨਹੀਂ, ਤਾਂ ਕਮੈਂਟ ਬਾਕਸ ਵਿੱਚ ਆਪਣੇ ਜਵਾਬ ਤੇ ਆਪਣੇ ਵਿਚਾਰ ਲਿਖ ਸਕਦੇ ਹੋ। ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਪੂਰੇ ਸੰਤੁਸ਼ਟ ਕਰ ਸਕਾਂ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।